ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਰੋਪੜ ਤੋਂ ਸਿੱਧੀਆਂ ਤਸਵੀਰਾਂ ਵਿਖਾ ਰਿਹਾ ਜਿਸ ਢੰਗ ਦੇ ਨਾਲ punjab ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਅੱਜ ਰੋਪੜ ਪਹੁੰਚੇ ਨੇ। ਤਸਵੀਰਾਂ ਵਿਖਾ ਦਿੰਦੇ ਆ ਕਿਉਂਕਿ ਰੋਪੜ ਦੇ ਵਿੱਚ ਇੱਕ ਵੱਡਾ ਸ਼ੋਅ ਜਿਹੜਾ ਉਹ ਕੁਛ ਹੀ ਦੇਰ ਦੇ ਵਿੱਚ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ। ਰੋਡ ਸ਼ੋਅ ਤੋਂ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਵੇਖਣ ਨੂੰ ਮਿਲ ਰਹੀਆਂ ਨੇ, ਜਿਸ ਢੰਗ ਦੇ ਨਾਲ ਜਿਹੜੇ ਮਾਲਵਿੰਦਰ ਸਿੰਘ ਕੰਗ ਨੇ ਉਹਨਾਂ ਦੇ ਨਾਲ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਪੈਂਦੀਆਂ ਨੇ ਉਸ ਦੇ ਜਿਹੜੇ ਐਮਐਲਏ ਨੇ, ਜਿਹੜੇ ਕੈਬਨਿਟ ਮਿਨਿਸਟਰ ਨੇ, ਉਹ ਇੱਥੇ ਪਹੁੰਚ ਚੁੱਕੇ ਨੇ। ਹਾਲਾਂਕਿ ਆਪਣੀ ਗੱਲ ਪਹਿਲਾਂ ਰੱਖ ਚੁੱਕੇ ਨੇ ਕਿ ਕਿਸ ਢੰਗ ਦੇ ਨਾਲ ਉਹ ਇਸ ਹਲਕੇ ਦੇ ਵਿੱਚ ਚੋਣ ਲੜਦੇ ਹੋਏ ਨਜ਼ਰ ਆ ਰਹੇ ਨੇ, ਵਿਰੋਧੀਆਂ ਦੀ ਚੁਣੌਤੀਆਂ ਨੂੰ ਉਹ ਕਿਸ ਢੰਗ ਦੇ ਨਾਲ ਦੇਖਦੇ ਨੇ। ਔਰ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਰੋਪੜ ਦੀ, ਇਸ ਵਕਤ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਦਾ ਇਕੱਠ ਜਿਹੜਾ ਉਹ ਇੱਥੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਔਰ ਜਿਸ ਢੰਗ ਦੇ ਨਾਲ ਸੀਐਮ ਭਗਵੰਤ ਮਾਨ ਦਾ ਕਾਫਲਾ ਜਿਹੜਾ ਉਹ ਵੀ ਇੱਥੇ ਪਹੁੰਚ ਚੁੱਕਿਆ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਖੁਦ ਇੱਥੇ ਪਹੁੰਚ ਚੁੱਕੇ ਨੇ ਔਰ ਹੁਣ ਜਿਹੜੇ ਵਰਕਰ ਨੇ ਉਹਨਾਂ ਨਾਲ ਗੱਲਬਾਤ ਕਰਨਗੇ ਔਰ ਉਸ ਤੋਂ ਬਾਅਦ ਰੋਡ ਸ਼ੋਅ ਜਿਹੜਾ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ। ਤਸਵੀਰਾਂ ਵਿਖਾ ਦਿੰਦੇ ਹਾਂ, ਸੀਐਮ ਭਗਵੰਤ ਮਾਨ ਦੀ ਸਿਕਿਉਰਿਟੀ ਦਾ ਕਾਫਲਾ ਜਿਹੜਾ ਉਹ ਇੱਥੇ ਪਹੁੰਚਿਆ ਔਰ ਇਸ ਕਾਫਲੇ ਤੋਂ ਬਾਅਦ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਇੱਥੇ ਮੌਜੂਦ ਹੈ। ਸੀਐਮ ਭਗਵੰਤ ਮਾਨ ਖੁਦ ਇਸ ਰੋਡ ਸ਼ੋਅ ਦੀ ਅਗਵਾਈ ਕਰਦੇ ਨਜ਼ਰ ਆਣਗੇ। ਆਪਣੇ ਕੈਂਡੀਡੇਟ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਅੱਜ ਇੱਥੇ ਪ੍ਰਚਾਰ ਕੀਤਾ ਜਾਊਗਾ। ਲੋਕਾਂ ਨੂੰ ਆਪਣੀ ਸਰਕਾਰ ਦੇ ਜਿਹੜੇ ਕੰਮ ਨੇ ਉਹ ਵਿਖਾਉਂਦੇ ਹੋਏ ਸੀਐਮ ਜਿਹੜੇ ਨੇ ਲੋਕਾਂ ਤੋਂ ਵੋਟ ਅਪੀਲ ਕਰਦੇ ਹੋਏ ਨਜ਼ਰ ਆਣਗੇ। ਤਸਵੀਰਾਂ ਵਿਖਾ ਰਿਹਾ ਤੁਹਾਨੂੰ, ਇਹ ਤਸਵੀਰਾਂ ਨੇ, ਸੀਐਮ ਭਗਵੰਤ ਮਾਨ ਬਿਲਕੁਲ ਲੋਕਾਂ ਦੇ ਵਿਚਾਲੇ ਆਏ ਨੇ। ਆਹ ਤਸਵੀਰ ਦੇ ਵਿੱਚ ਵੇਖ ਸਕਦੇ ਹੋ, ਆਪਣੀ ਗੱਡੀ ਤੋਂ ਉਤਰ ਕੇ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਲੋਕਾਂ ਦੇ ਵਿਚਾਲੇ ਆਏ, ਲੋਕਾਂ ਨੂੰ ਮਿਲੇ, ਮਾਲਵਿੰਦਰ ਸਿੰਘ ਕੰਗ ਨੂੰ ਮਿਲੇ ਨੇ ਔਰ ਹੁਣ ਰੋਡ ਸ਼ੋਅ ਜਿਹੜਾ ਉਹ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਲੋਕ ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ ਔਰ ਹੁਣ ਸੀਐਮ ਪਹੁੰਚੇ ਨੇ। ਆਹ ਤਸਵੀਰਾਂ ਦੇ ਵਿੱਚ ਵੇਖੋ ਤੁਸੀਂ ਜਿਸ ਢੰਗ ਦੇ ਨਾਲ ਸੀਐਮ ਲੋਕਾਂ ਦੇ ਵਿਚਾਲੇ ਪਹੁੰਚੇ, ਆਪਣੇ ਸਮਰਥਕਾਂ ਦੇ ਵਿਚਾਲੇ ਪਹੁੰਚੇ, ਜਿਹੜੇ ਐਮਐਲਏ ਨੇ, ਜਿਹੜੇ ਲੀਡਰ ਇੱਥੇ ਮੌਜੂਦ ਹੈ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਔਰ ਫੁੱਲਾਂ ਦੇ ਨਾਲ ਸੀਐਮ ਭਗਵੰਤ ਮਾਨ ਦਾ welcome ਹੋ ਰਿਹਾ ਹੈ। ਸਮਰਥਕ ਜਿਹੜੇ ਨੇ ਫੁੱਲ ਸੁੱਟ ਕੇ ਸੀਐਮ ਭਗਵੰਤ ਮਾਨ ਦਾ welcome ਕਰਦੇ ਨਜ਼ਰ ਆ ਰਹੇ ਨੇ। ਔਰ ਆ ਸੀਐਮ ਭਗਵੰਤ ਮਾਨ ਦੀ ਤਸਵੀਰ, ਆ ਉਸ ਗੱਡੀ ਦੇ ਵਿੱਚ ਬਹਿ ਗਏ ਨੇ ਜਿਸ ਦੇ ਵਿੱਚ ਬਹਿ ਕੇ ਇਸ ਰੋਡ ਸ਼ੋਅ ਦੀ ਉਹ ਸ਼ੁਰੂਆਤ ਕਰਦੇ ਹੋਏ ਨਜ਼ਰ ਆਣਗੇ। ਬਿਲਕੁਲ ਦੇਖ ਸਕਦੇ ਹੋ ਸਨਰੂਫ ਜਿਹੜਾ ਉਹ ਖੁੱਲ ਚੁੱਕਿਆ ਔਰ ਸੀਐਮ ਭਗਵੰਤ ਮਾਨ ਆਹ ਗੱਡੀ ਦੇ ਉੱਪਰ ਆ ਚੁੱਕੇ ਨੇ। ਸੀਐਮ ਭਗਵੰਤ ਮਾਨ, ਪਹਿਲੀ ਤਸਵੀਰ ਵਿਖਾ ਰਿਹਾ ਤੁਹਾਨੂੰ ਇਸ ਰੋਡ ਸ਼ੋਅ ਦੀ। ਲੋਕ ਜਿਹੜੇ ਨੇ ਫੁੱਲ ਲੈ ਕੇ ਇੱਥੇ ਪਹੁੰਚੇ ਸੀ ਔਰ ਸੀਐਮ ਭਗਵੰਤ ਮਾਨ ਦਾ ਫੁੱਲਾਂ ਨਾਲ ਜਿਸ ਢੰਗ ਦੇ ਨਾਲ welcome ਕੀਤਾ ਜਾ ਰਿਹਾ ਹੈ। ਤਸਵੀਰ ਤੁਹਾਨੂੰ ਵਿਖਾ ਰਿਹਾ, ਸੀਐਮ ਭਗਵੰਤ ਮਾਨ ਦੇ ਨਾਲ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਉਹ ਮੌਜੂਦ ਹੈ ਔਰ ਰੋਡ ਸ਼ੋਅ ਜਿਹੜਾ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰ ਵਿਖਾ ਰਿਹਾ ਤੁਹਾਨੂੰ, ਮਾਲਵਿੰਦਰ ਸਿੰਘ ਕੰਗ ਦੇ ਨਾਲ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਰੋਡ ਸ਼ੋਅ ਸ਼ੁਰੂ ਕਰਦੇ ਹੋਏ ਨਜ਼ਰ ਆ ਰਹੇ ਨੇ। ਵਰਕਰਾਂ ਨਾਲ ਗੱਲਬਾਤ ਕਰ ਰਹੇ ਨੇ, ਵਰਕਰਾਂ ਨੂੰ ਮਿਲ ਰਹੇ ਨੇ, ਵਰਕਰਾਂ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ ਔਰ ਜਿਹੜੇ ਲੋਕ ਮਿਲਣਾ ਵੀ ਚਾਹੁੰਦੇ ਨੇ। ਆ ਵੇਖੋ, ਆ ਤੁਸੀਂ ਵੇਖੋ ਜਿਸ ਢੰਗ ਦੇ ਨਾਲ ਸੀਐਮ ਭਗਵੰਤ ਮਾਨ ਜਿਹੜੇ ਨੇ ਉਹ ਖੁਦ ਸਿਕਿਉਰਿਟੀ ਨੂੰ ਕਹਿ ਰਹੇ ਨੇ ਕਿ ਤੁਸੀਂ ਥੋੜਾ ਜਿਹਾ ਰਾਹ ਦਿਓ ਤਾਂ ਕਿ ਜਿਹੜੇ ਵਲੰਟੀਅਰ ਨੇ, ਤਾਂ ਕਿ ਜਿਹੜੇ ਲੋਕ ਨੇ ਉਹ ਸੀਐਮ ਨੂੰ ਮਿਲ ਸਕਣ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਖੁਦ ਸਿਕਿਉਰਿਟੀ ਦਾ ਦਾਇਰਾ ਜਿਹੜਾ ਉਹ ਘਟਾ ਦਿੱਤਾ। ਸਿਕਿਉਰਿਟੀ ਦਾ ਦਾਇਰਾ ਜਿਹੜਾ ਸੀਐਮ ਭਗਵੰਤ ਮਾਨ ਨੇ ਘਟਾਇਆ ਤਾਂ ਕਿ ਲੋਕ ਜਿਹੜੇ ਨੇ ਉਹਨਾਂ ਦੀ ਗੱਡੀ ਦੇ ਕੋਲ ਪਹੁੰਚ ਸਕਣ ਔਰ ਲੋਕ ਉਹਨਾਂ ਨੂੰ ਮਿਲ ਸਕਣ। ਆਹ ਸੈਲਫੀਆਂ ਖਿਚਾ ਰਹੇ ਨੇ ਲੋਕ, ਸੀਐਮ ਭਗਵੰਤ ਮਾਨ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਸਿਕਿਉਰਿਟੀ ਨੂੰ ਖੁਦ ਕਿਹਾ ਕਿ ਦਾਇਰਾ ਘਟਾਓ ਔਰ ਹੁਣ ਰੋਡ ਸ਼ੋਅ ਦੀ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਆਹ ਰੋਡ ਸ਼ੋਅ ਦੀ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ। ਮਾਲਵਿੰਦਰ ਸਿੰਘ ਕੰਗ ਦੇ ਨਾਲ ਸੀਐਮ ਭਗਵੰਤ ਮਾਨ ਜਿਹੜੇ ਨੇ ਰੋਡ ਸ਼ੋਅ ਦੀ ਸ਼ੁਰੂਆਤ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਨਾਲ ਜਿਸ ਢੰਗ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਮਰਥਕ ਨੇ, ਫੁੱਲਾਂ ਦੇ ਨਾਲ welcome ਕੀਤਾ ਜਾ ਰਿਹਾ ਸੀਐਮ ਮਾਨ ਦਾ। ਫੁੱਲ ਸੁੱਟੇ ਜਾ ਰਹੇ ਨੇ, ਫੁੱਲਾਂ ਨਾਲ welcome ਕੀਤਾ ਜਾ ਰਿਹਾ ਔਰ ਰੋਡ ਸ਼ੋਅ ਦੀ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਜੀ ਜਿਸ ਢੰਗ ਦੇ ਨਾਲ ਸੀਐਮ ਭਗਵੰਤ ਮਾਨ ਜਿਹੜੇ ਨੇ ਇੱਥੇ ਪਹੁੰਚੇ ਔਰ ਗੱਡੀ ਦੇ ਉੱਪਰ ਮੌਜੂਦ ਹੈ। ਗੱਡੀ ਦੇ ਵਿੱਚ ਬਹਿ ਕੇ ਇਸ ਰੋਡ ਸ਼ੋਅ ਦੀ ਸ਼ੁਰੂਆਤ ਕੀਤੀ ਔਰ ਦਾਇਰਾ ਜਿਹੜਾ ਸਿਕਿਉਰਿਟੀ ਦਾ ਵਧਾਇਆ ਹੋਇਆ ਸੀ ਉਸ ਨੂੰ ਖੁਦ ਘਟਾਇਆ ਔਰ ਦੇਖੋ ਹੱਥ ਮਿਲਾਉਂਦੇ ਨਜ਼ਰ ਆ ਰਹੇ ਨੇ ਲੋਕਾਂ ਦੇ ਨਾਲ। ਸਮਰਥਕ ਜਿਹੜੇ ਇੱਥੇ ਮੌਜੂਦ ਹੈ ਉਹਨਾਂ ਨਾਲ ਹੱਥ ਮਿਲਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਦਾ ਧੰਨਵਾਦ ਵੀ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਵੱਡੀ ਗਿਣਤੀ ਦੇ ਵਿੱਚ ਸਮਰਥਕਾਂ ਦਾ ਜਿਹੜਾ ਇਕੱਠ ਸੀ ਉਹ ਜਿਸ ਢੰਗ ਦੇ ਨਾਲ ਇੱਥੇ ਪਹੁੰਚਿਆ। ਔਰ ਆਹ ਤਸਵੀਰ ਹੈ, ਸੀਐਮ ਖੁਦ ਜਿਹੜੇ ਨੇ ਸਮਰਥਕਾਂ ਦੇ ਉੱਪਰ ਫੁੱਲ ਵੀ ਸੁੱਟਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਜਿਹੜੇ ਸਮਰਥਕ ਸੀਐਮ ਦਾ welcome ਕਰ ਰਹੇ ਸੀ ਫੁੱਲਾਂ ਦੇ ਨਾਲ, ਸੀਐਮ ਖੁਦ ਉਹਨਾਂ ਸਮਰਥਕਾਂ ਦੇ ਉੱਪਰ ਫੁੱਲ ਸੁੱਟ ਕੇ ਉਹਨਾਂ ਦਾ welcome ਕਰ ਰਹੇ ਨੇ। ਆਹ ਤਸਵੀਰ ਹੈ ਰੋਡ ਸ਼ੋਅ ਦੀ ਸ਼ੁਰੂਆਤ ਦੀ। ਆ ਦੇਖੋ, ਆਹ ਤੁਹਾਨੂੰ ਤਸਵੀਰ ਵਿਖਾ ਰਿਹਾ, ਤਸਵੀਰ ਹੈ, ਸਰੋਪਾ ਜਿਹੜਾ ਉਹ ਪਾਇਆ ਜਾ ਰਿਹਾ ਸੀਐਮ ਭਗਵੰਤ ਮਾਨ ਨੂੰ ਔਰ ਖੁਦ ਸਿਕਿਉਰਿਟੀ ਦਾ ਦਾਇਰਾ ਘਟਾ ਕੇ ਲੋਕਾਂ ਨੂੰ ਆਪਣੇ ਕੋਲ ਆਉਣ ਲਈ ਕਿਹਾ ਕਿ ਹਾਂ ਤੁਸੀਂ ਆ ਸਕਦੇ ਹੋ। ਔਰ ਸੀਐਮ ਦੀ ਤਸਵੀਰ ਹੈ, ਦੇਖੋ ਇਹ ਰੋਡ ਸ਼ੋਅ ਦੀਆਂ ਤਸਵੀਰਾਂ ਨੇ, ਰੋਪੜ ਦੇ ਵਿੱਚ ਕਿੰਨਾ ਵੱਡਾ ਇਕੱਠ ਜਿਹੜਾ ਉਹ ਜਿਸ ਢੰਗ ਦੇ ਨਾਲ ਇੱਥੇ ਜੁੜਦਾ ਹੋਇਆ ਨਜ਼ਰ ਆਇਆ ਔਰ ਇਸ ਰੋਡ ਸ਼ੋਅ ਦੀ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ। ਅੱਗੇ ਦੀਆਂ ਵੀ ਤਸਵੀਰਾਂ ਵਿਖਾਵਾਂਗੇ ਕਿ ਆਖਿਰ ਕਿਸ ਢੰਗ ਦੀਆਂ ਤਸਵੀਰਾਂ ਇਸ ਰੋਡ ਸ਼ੋਅ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।